ਕਰਦਾ ਮੁਸਲਮਾਨ ਵੀ ਸੀ ਜ਼ੁਲਮ, ਪਰ ਉਹ ਐਂ ਕਹਿੰਦਾ ਸੀ ਵੀ ਜਿਹੜੇ ਉਹਨਾਂ ਤੇ ਕਰੋ ਜਿਹੜੇ ਇਸਲਾਮ ਨੂੰ ਨਹੀਂ ਮੰਨਦੇ। ਉਹ 'ਚ ਕਮੀ ਸੀ, ਕਮੀ ਉਹ ਉੱਦਾਂ ਵੀ ਸੀ। ਸੱਚ ਕੀ ਆ ਉਹਨੂੰ ਗਿਆਨ ਨਹੀਂ। ਹਿੰਦੂ ਨੇ ਬਿਲਕੁਲ ਮੂਰਤੀ ਪੂਜਾ, ਜੜ ਪੂਜਾ ਮੰਨ ਲਈ। ਹਿੰਦੂ ਨੇ ਨਿਰਾਕਾਰ ਛੱਡੇ ਦਿੱਤਾ, ਆਤਮਾ ਛੱਡੇ ਦਿੱਤੀ। ਆਤਮਾ ਨੂੰ ਛੱਡ ਕੇ ਆਦਮੀ ਅੰਨ੍ਹਾ ਹੋ ਜਾਂਦਾ। ਆਤਮਾ ਨੂੰ ਜਾਂ ਛੱਡ ਦਿੰਦੇ ਅਸੀਂ, ਤਿਆਗ ਦਿੰਦੇ ਹਾਂ, ਵਿਸਾਰ ਦਿੰਦੇ ਹਾਂ ਨਿਰਾਕਾਰ ਨੂੰ, ਮਾਇਆ ਨਾਲ ਜੁੜ ਜਾਂਦੇ ਹਾਂ। ਮਾਇਆ ਤਾਰੀ ਅਤਨਾ ਬੋਲਾ। ਫਿਰ ਉਹਨਾਂ ਸੁਣਦਾ ਗੱਲ Gurbani ਦੀ, ਨਾ ਉਹ ਪੜ੍ਹਦਾ, ਬਸ ਫਿਰ ਕੁਝ ਨਹੀਂ ਕਰਦਾ। ਹਾਂਜੀ,
ਸੱਚੇ ਤੇਰੇ ਕਰਨੇ ਸਰਬ ਵਿਚਾਰ।
ਹੇ ਸੱਚੇ, ਜਿਹੜੇ ਤੇਰੇ ਸਰ ਵਿਚਾਰ ਕਰਦੇ ਨੇ ਤੇਰੀ, ਜਿੰਨੇ ਵੀ ਤੇਰੀ ਵਿਚਾਰ ਕਰਦੇ ਨੇ ਉਹ ਸਾਰੇ ਸੱਚੇ ਨੇ, ਸਚਿਆਰੇ ਨੇ। ਉਹ ਜਿਹੜੇ ਤੇਰੀ ਵਿਚਾਰ ਕਰਦੇ ਨੇ ਉਹ ਸਚਿਆਰੇ ਨੇ। ਕਰਨੇ ਸਰਬ ਵਿਚਾਰ, ਵਿਚਾਰ ਜਿਹੜੇ ਕਰਦੇ ਨੇ, ਹਰ ਅੰਤਰਾਤਮਾ ਵਿਚਾਰ ਕਰਦੀ ਹੈ ਉਹਦਾ।
ਵਿਚਾਰ।
ਅੰਤਰਾਤਮਾ ਸੱਚ ਨਾਲ ਜੁੜੀ ਹੋਈ ਹੈ ਹਰ ਕਿਸੇ ਦੀ ਹੀ। ਉਹ ਹਮੇਸ਼ਾ ਰਹਿਣ ਵਾਲੇ ਨੇ। ਮਨੇ ਕਰਦਾ ਗੜਬੜ, ਉਹ ਵੀ ਮਨੁੱਖੀ ਜਾਮੇ ਜਾ ਕੇ ਕਰਦਾ ਜ਼ਿਆਦਾ, ਪਹਿਲਾਂ ਨਹੀਂ ਕਰਦਾ। ਮਨੁੱਖ ਤਾਂ ਬਰਾਬਰ ਹੋ ਗਿਆ ਨਾ, ਇਹ ਤਾਂ ਖਸਮ ਦੀ ਬਰਾਬਰੀ ਕਰ ਲਈ ਇਹਨੇ ਤਾਂ। ਖਸਮੇ ਕਰੇ ਬਰਾਬਰੀ, ਇਹਨੇ ਤਾਂ ਆ ਕੇ ਪੂਰਾ ਧਰਮ ਬਣਾ ਲਿਆ, ਇਹ ਤਾਂ Guru ਬਣ ਗਿਆ, ਇਹ ਤਾਂ ਆਪ ਰੱਬ ਬਣ ਗਿਆ, ਇਹ ਤਾਂ ਬਹੁਤ ਕੁਝ ਬਣ ਗਿਆ ਆਪੇ। ਸਿਰੇ ਤੇ ਆ ਕੇ ਗੜਬੜ ਹੋ ਗਈ, ਸਿਰੇ ਤੇ ਆ ਕੇ ਸ਼ਰੀਕ ਖੁਦਾ ਬਣ ਗਿਆ, ਥੱਲੇ ਡਿੱਗ ਜੂਗਾ ਫਿਰ। ਜੇ ਕੋਈ ਪੱਕ ਕੇ ਫਲ ਗਲ ਜਵੇ, ਪੱਕ ਕੇ, ਕਦੋਂ ਤਾਂ ਉਹ ਜ਼ਮੀਨ ਦੇ ਵਿੱਚ ਸੀ, ਪਾਣੀ ਰਸ ਸੀ, ਜੜ੍ਹਾਂ ਤੋਂ ਆਇਆ ਉੱਠ ਕੇ, ਟਾਹਣੀਆਂ 'ਚ ਲੰਘਦਾ ਆਇਆ, ਟਾਹਣੀਆਂ 'ਚ ਲੰਘਦਾ ਆਇਆ, ਆ ਕੇ ਕਿੱਥੇ ਫੁੱਲ ਬਣਿਆ, ਫੁੱਲ ਦੇ ਥੋਂ ਫਲ ਬਣਿਆ, ਉਹੀ ਰਸ, ਫਲ ਬੜਾ ਹੋਇਆ, ਬਚ ਗਿਆ, ਝੜਿਆ ਨਹੀਂ, ਪੱਕ ਗਿਆ। ਪੱਕ ਕੇ ਵੀ ਜੇ ਗਲ ਜਵੇ, ਮਾਲਕ ਤੇ ਨਾ ਪਹੁੰਚੇ, ਮਾਲਕ ਤੇ ਨਾ ਪਹੁੰਚੇ, ਬਾਗ ਦੇ ਮਾਲਕ ਤੇ ਕੋਈ ਕਾਂ ਠੁੱਗ ਮਾਰ ਦੇਵੇ, ਉਹ ਤੋਂ ਬਦਕਿਸਮਤੀ ਵੱਡੀ ਕੀ ਹੈ? ਜੇ ਆਦਮੀ ਤੋਂ ਆ ਕੇ ਫਿਰ ਥੱਲੇ ਡਿੱਗ ਗਿਆ, ਇਹ ਤੋਂ ਬੜੀ ਬਦਕਿਸਮਤੀ ਕੀ ਹੈ?
ਦਰਾਂ ਤੇ ਖੜਾ ਹੀ ਜੇ ਅੰਦਰ ਨਹੀਂ ਵੜ ਸਕਦਾ, ਦਰਾਂ ਮੂਹਰੇ ਖੜਾ, ਇੱਕ 200 ਜੂਨ ਥੱਲੇ ਖੜਾ, 200 ਪੌੜੀ ਥੱਲੇ ਖੜਾ, ਉਹ ਉੱਤੇ ਝਾਕਦਾ ਵੀ ਉਹ ਦਰਵਾਜ਼ਾ ਉੱਥੇ ਮੈਂ ਜਾ ਕੇ ਅੰਦਰ ਵੜਨਾ, ਉੱਥੇ ਖੜਾ ਦਰਵਾਜ਼ੇ ਦੀ ਪਿੱਠ ਕਰ ਲਵੇ। ਇਹੋ ਜਿਹੀ ਗੱਲ ਹੈ। ਜਾਂ ਥੱਲੇ ਸੀ ਜਾਂ ਦਰਵਾਜ਼ੇ ਵੱਲ ਨਿਗਾਹ ਸੀ, ਜਾਂ ਦਰਵਾਜ਼ੇ ਮੂਹਰੇ ਚਲੇਗਾ ਉਹਦੇ ਵੱਲ ਪਿੱਠ ਕਰ ਲਈ, ਫਿਰ ਪਿੱਛੇ ਨੂੰ ਝਾਕਣ ਲੱਗ ਗਿਆ, ਫਿਰ ਦੁਨੀਆ ਚੰਗੀ ਲੱਗਦੀ ਹੈ। ਕਿਉਂਕਿ ਜਿਹੜਾ ਅੰਦਰ ਵੜ ਗਿਆ ਉਹਨੂੰ ਮੁੜ ਕੇ ਨਹੀਂ ਆਉਣਾ, ਬਸ ਮੁੜ ਕੇ ਆਉਣ ਦਾ ਹੀ ਖਤਰਾ ਹੈ ਇਹਨੂੰ, ਇਹਦਾ ਜੀ ਲੱਗਿਆ ਹੋਇਆ। ਉਹ ਜਿਹੜੀ ਮੁੜ ਕੇ ਆਉਣ ਦੀ ਹੈ ਨਾ ਡਰ, ਉੱਥੋਂ ਪਿੱਠ ਮੋੜ ਲੈਂਦਾ। ਉਹਨੂੰ ਕਿਹਾ ਮਰਨ ਕਬੂਲ ਕਰ, ਦਰਵਾਜ਼ੇ ਅੰਦਰ ਚਲੇਗਾ ਮੁੜ ਕੇ ਨਹੀਂ ਆਉਣਾ ਫਿਰ ਤਾਂ। ਆਹ ਔਖਾ ਇਹਨੂੰ ਮੁੜ ਕੇ ਆਉਣ ਨੂੰ ਜੀ ਕਰਦਾ ਇਹਦਾ ਵੀ ਜਦ ਮਰਜ਼ੀ ਅੰਦਰ ਚਲਾ ਜਾਵਾਂ ਜਾਂ ਮਰਜ਼ੀ ਬਾਹਰ ਆ ਜਾਵਾਂ। ਉਹ ਦੋ ਹੱਥੀ ਲੱਡੂ ਨਹੀਂ ਹੋਣੇ। ਇੱਥੇ ਜਾ ਕੇ ਖੜਾ ਹੈ, ਬਾਹਰ ਜੀ ਲੱਗਿਆ ਹੈ ਨਾ, ਤਿੰਨੇ ਭਵਨਾਂ 'ਚ ਜੂਨਾ ਲੈਂਦਾ ਰਿਹਾ ਨਾ, ਤਿੰਨੇ ਭਵਨਾਂ 'ਚ ਰਿਸ਼ਤੇਦਾਰ ਛੱਡੇ ਹੋਏ ਨੇ ਨਾ, ਮਰਦਾ ਰਿਹਾ ਜਦ ਅਜੋ ਮਨ ਚੋਂ ਗਈ ਨਹੀਂ ਗੱਲ, ਉਹਨਾਂ ਦਾ ਮੋਹ ਗਿਆ ਨਹੀਂ ਅਜੋਂ। ਉਹ ਮੋਹ ਕਿਵੇਂ ਜਾਵੇ ਜਿਹੜਾ ਲੈ ਕੇ ਹਰ ਵਾਰ ਮਰਿਆ ਹੋਇਆ, ਉਹ ਬਹੁਤ ਡੂੰਘਾ ਪਿਆ ਥੱਲੇ, ਉਹ ਸਾਰਾ ਥੱਲੇ ਤੋਂ ਕੱਢਣਾ ਧੋਣਾ। ਜਨਮ ਜਨਮ ਕੀ ਜਿਹੜੀ ਮਲ ਲੱਗੀ ਉਹ ਇਹੀ ਮਲ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ, ਹਰ ਜਨਮ ਦਾ ਮੋਹ ਹੈ ਇਹਦੇ ਵਿੱਚ ਪਿਆ। ਜਾਂ ਛੱਡਿਆ ਬੜਾ ਔਖਾ ਛੱਡਿਆ ਸਰੀਰ ਨੇ ਹਰ ਜਨਮ ਦੇ ਵਿੱਚ, ਉਹ ਜਮਾ ਹੁੰਦਾ ਚਲਿਆ ਆਇਆ। ਚਲੋ ਹੈ ਤਾਂ ਹਾਲੇ ਕਹਿੰਦਾ ਵੀ ਸ੍ਰਿਸ਼ਟੀ ਦੇ ਵਿੱਚ ਹੀ ਹਾਂ, ਪਰ ਜਦ ਜਾਂਦਾ ਸ੍ਰਿਸ਼ਟੀ ਛੱਡ ਕੇ ਫਿਰ ਉਹ ਸਾਰਾ ਹੀ ਇਕੱਠਾ ਹੋ ਜਾਂਦਾ। ਇਸ ਕਰਕੇ ਬੜਾ ਔਖਾ ਹੈ, ਡੋਲ ਜਾਂਦਾ। ਡੋਲਣ ਤੋਂ ਰਾਖੋ ਪ੍ਰਭੂ ਦਾ ਮਤਲਬ ਇਹੀ ਹੈ। ਇੰਨਾ ਇਕੱਠਾ ਮੋਹ ਛੱਡਣਾ ਬੜਾ ਔਖਾ, ਇਕੱਠਾ ਛੱਡਣਾ ਬੜਾ ਔਖਾ। ਹੁਣ ਸਾਰਾ ਇਕੱਠਾ ਹੀ ਛੱਡਣਾ ਇੱਕਦਮ, ਇਸੇ ਕਰਕੇ ਵੱਡਾ ਗਿਆਨ ਹੈ। ਹੋਰ ਜੂਨ ਚ ਲੋੜ ਨਹੀਂ ਪਈ, ਇਹ ਜੂਨ ਚ ਇੰਨੇ ਗਿਆਨ ਦੀ ਕਿਉਂ ਲੋੜ ਪਈ? ਹਰੇਕ ਪੌੜੀ ਚੜ੍ਹ ਜਾਂਦਾ ਰਿਹਾ, ਕਿਉਂ ਆਸਾਨ ਸੀ? ਉਹ ਮਾਇਆ ਦੀ ਉਹ ਪੌੜੀ ਸੀ, ਇਹ ਮਾਇਆ ਖਤਮ ਦੀ ਪੌੜੀ ਹੈ। ਹੁਣ ਸੰਸਾਰ 'ਚ ਨਹੀਂ ਆਉਣਾ ਦੁਬਾਰਾ, ਇਹ ਤਾਂ ਔਖਾ ਹੈ। ਆ ਜੋ ਕੋ ਦੇਖ ਲਿਆ ਦੀਂਦਾ ਨਾ, ਇਹ ਬਿਲਕੁਲ ਖਤਮ, ਇੱਥੇ ਤਾਂ ਜੀ ਲੱਗਿਆ ਹੈ। ਇਸ ਕਰਕੇ ਵਿਦਵਾਨ ਤਾਂ ਕਹਿੰਦੇ ਨੇ ਪਾਗਲ ਹੈ ਜਿਹੜਾ ਕਹੂਗਾ ਸੰਸਾਰ 'ਚ ਮੈਂ ਜਾਵਾਂ, ਉਹ ਤਾਂ ਪਾਗਲ ਸਮਝਦੇ ਨੇ ਜਿਹੜਾ ਇਹ ਸੋਚੇ ਵੀ ਸੰਸਾਰ 'ਚ ਜਾਣਾ ਚਾਹੀਦਾ ਹੈ, ਸੰਸਾਰ ਦੁਖੀ ਹੈ ਕਰਦਾ, ਕਹਿੰਦਾ ਦੁੱਖ ਸੁੱਖ ਤਾਂ ਹੁੰਦਾ ਹੀ ਨਹੀਂ।
ਸਿੱਖ ਵਿਦਵਾਨ ਤਾਂ ਇੱਥੇ ਤੱਕ ਸੋਚ ਹੈ ਉਹਨਾਂ ਦੀ, ਯੂਨੀਵਰਸਿਟੀ ਵਾਲਿਆਂ ਦੀ ਤਾਂ ਉਹਨਾਂ ਦੇ ਅੰਦਰ ਇਹ ਸੋਚ ਹੀ ਨਹੀਂ ਹੈ, ਇਹ ਗੱਲ ਨੇ ਪੈਦਾ ਹੀ ਨਹੀਂ ਹੋਈ ਵੀ ਸੰਸਾਰ ਛੱਡਣਾ। ਉਹ ਤਾਂ ਉਹ ਦੇਖਦੇ ਨੇ ਵੀ Guru Nanak ਕੀ ਕਹਿੰਦਾ, Gurbani ਕੀ ਕਹਿੰਦੀ ਹੈ। ਮੰਨਣ ਵਾਲੀ ਗੱਲ ਨਹੀਂ ਹੈ, ਉਹਨਾਂ ਨੂੰ ਵੀ ਮੰਨਣਾ ਚਾਹੀਦਾ ਇਹਨੂੰ। ਉਹ ਤਾਂ ਕਹਿੰਦਾ ਅਸੀਂ ਅਰਥ ਕਰਕੇ ਦੇ ਦੇਣਾ ਤੁਹਾਨੂੰ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਨਹੀਂ ਕਰਨਾ ਹੈ। ਤੁਹਾਡੇ ਸਮਝ ਕਿਵੇਂ ਆ ਜੀ, ਤੁਸੀਂ ਕਰਨਾ ਨਹੀਂ ਕੁਛ।